ਟਾਇਰ ਤਾਂ ਹੈ ਨਹੀਂ ਇਹਦਾ ਇੱਕ। ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? Welcome to live ਮੇਰੇ ਦੋਸਤੋ। ਹੈਲੋ ਦੋਸਤੋ, ਕੀ ਹਾਲ ਚਾਲ ਨੇ? ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ ਜੀ, ਕਮੈਂਟ ਕਰ ਦਿਓ। ਹੈਲੋ ਦੋਸਤੋ, ਕੀ ਹਾਲ ਚਾਲ ਨੇ? ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ? ਲਾਈਕ ਕਰ ਦਿਓ ਯਾਰ। ਜਿਹੜੇ ਬੰਦੇ ਬਾਈ ਲਾਈਵ ਤੇ ਆ ਗਏ, ਡਬਲ ਟੈਪ ਕਰਕੇ ਲਾਈਕ ਕਰ ਦਿਆ ਕਰੋ। ਬਾਈ, ਜਿਹੜੇ ਬੰਦੇ ਲਾਈਵ ਦੇਖ ਰਹੇ ਹੋ ਨਾ, ਡਬਲ ਟੈਪ ਕਰ ਦਿਓ ਯਾਰ, ਲਾਈਕ ਹੋ ਜਾਊਗਾ। ਆ ਤਾਂ ਤੁਸੀਂ ਗਏ ਹੋ ਮੇਰੇ ਲਾਈਵ ਤੇ, ਡਬਲ ਟੈਪ ਕਰ ਦਿਓ ਲਾਈਵ ਤੇ ਬਾਈ ਯਾਰ, ਟੈਪ ਲਾਈਕ ਹੋ ਜਾਊਗਾ। ਤੁਹਾਡੇ ਆਉਣ ਦਾ ਮੈਨੂੰ ਫਾਇਦਾ ਹੋ ਜਾਊਗਾ ਬਾਈ, ਤੁਸੀਂ ਮੈਨੂੰ ਵਾਚ ਕਰ ਰਹੇ ਹੋ। ਡਬਲ ਟੈਪ ਕਰ ਦਿਓ ਬਾਈ। ਜਿਹੜੇ ਬੰਦੇ ਲਾਈਵ ਤੇ ਆ ਗਏ ਨਾ, ਡਬਲ ਟੈਪ ਕਰਕੇ ਲਾਈਕ ਕਰ ਦਿਓ ਯਾਰ। ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ ਬਾਈ। ਬਾਈ ਜੀ, ਕਿੱਥੋਂ ਕਿੱਥੋਂ ਦੇਖ ਰਹੇ ਹੋ, ਮੈਨੂੰ ਕਮੈਂਟ ਕਰਕੇ ਦੱਸੋ। ਕਿੱਥੋਂ ਕਿੱਥੋਂ ਵਾਚ ਕਰ ਰਹੇ ਹੋ ਬਾਈ, ਮੈਨੂੰ ਕਮੈਂਟ ਕਰਕੇ ਦੱਸਿਓ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ, ਕਿੱਥੋਂ ਦੇਖ ਰਹੇ ਹੋ, ਕਮੈਂਟ ਕਰੋ ਜੀ। ਬਾਈ ਜੀ, ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਬਾਈ ਕਿੱਥੋਂ ਕਿੱਥੋਂ ਦੇਖ ਰਹੇ ਹੋ ਯਾਰ? ਲਾਈਵ ਤੇ ਆ ਗਏ ਤਾਂ ਡਬਲ ਟੈਪ ਕਰ ਦਿਓ, ਡਬਲ ਟੈਪ ਕਰ ਦਿਓ ਬਾਈ, ਡਬਲ ਟੈਪ ਕਰ ਦਿਓ, ਡਬਲ ਟੈਪ, ਲਾਈਕ ਹੋ ਜਾਊਗਾ। ਡਬਲ ਟੈਪ ਕਰ ਦਿਓ, ਡਬਲ ਟੈਪ ਬਾਈ, ਡਬਲ ਟੈਪ ਕਰਕੇ ਲਾਈਕ ਕਰ ਦਿਓ, ਡਬਲ ਟੈਪ ਕਰ ਦਿਓ ਬਾਈ ਜੀ।
ਓਏ ਹਰਪ੍ਰੀਤ, ਦੇਖੀ ਮੈਂ ਤੇਰੇ ਮਗਰ ਇਹ
ਡਬਲ ਟੈਪ ਹੀ ਨਹੀਂ ਕਰ ਰਿਹਾ ਕੋਈ। ਜੇ ਜਿਹੜਾ ਬੰਦਾ ਹੁਣ ਲਾਈਵ ਤੇ ਆ ਗਿਆ ਤੇ ਡਬਲ ਟੈਪ ਕਰ ਦੇ ਨਾ, ਮੈਨੂੰ ਫਾਇਦਾ ਹੋ ਜੇ ਉਹਦਾ। ਵੀਰੇ, ਜਿੱਥੋਂ ਵੀ ਦੇਖ ਰਹੇ ਹੋ ਕਮੈਂਟ ਕਰਕੇ ਦੱਸੋ ਮੈਨੂੰ, ਡਬਲ ਟੈਪ ਕਰੋ। ਬਾਈ ਜੀ, ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਦੇਖ ਰਹੇ ਹੋ। ਡਬਲ ਟੈਪ ਕਰ ਦਿਓ ਬਾਈ, ਲਾਈਵ ਨੂੰ ਖੋਲ ਕੇ, ਲਾਈਵ ਤੇ ਓਕੇ ਕਰਕੇ ਨਾ ਡਬਲ ਟੈਪ ਕਰ ਦਿਓ ਬਾਈ, ਲਾਈਕ ਹੋ ਜਾਊਗਾ ਮੈਨੂੰ।